ਹਰ ਉਸ ਹੰਤ ਲਈ ਅਜਤੇ ਦਿਨ ਖਾਲਸਾ ਰਾਜ ਦਾ ਸੂਰਜ ਅਸਤ ਹੋਣਾ ਸ਼ੁਰੂ ਹੋ ਗਿਆ ਸੀ ਐਸਕ ਵੇਲੇ ਖਬਰ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ ਮਹਾਰਾਜਿਆਂ ਵਰਗਾ ਮਹਾਰਾਜਾ ਸੀ ਕੀ ਖਾਸ ਜੇ ਸਿੱਖੋ ਤਾਂ ਮਾਣ ਕਰਿਓ ਜੇ ਨੌਨ ਸਿੱਖੋ ਤਾਂ ਸੁਣ ਕੇ ਜਾਇਓ ਕੁਝ ਖਾਸ ਦੱਸਣ ਲੱਗੀ ਆ 1192 ਦੇ ਵਿੱਚ ਭਾਰਤੀ ਮੂਲ ਦਾ ਰਾਜਾ ਪ੍ਰithvi ਰਾਜ चौहान ਹੋਇਆ ਜਿਹੜਾ ਇਥੋਂ ਦਾ ਰਾਜਾ ਸੀ ਇਸ ਧਰਤੀ ਦਾ ਉਹਦੀ ਲੜਾਈ ਹੁੰਦੀ ਹੈ ਮੁਹੰਮਦ ਗੋਰੀ ਦੇ ਨਾਲ 1192 ਦੇ ਵਿੱਚ ਤਰਾਇਨ ਦੀ ਲੜਾਈ ਦੇ ਵਿੱਚ ਹਾਰ ਜਾਂਦਾ ਹੈ ਮੁਹੰਮਦ ਗੋਰੀ ਤੇ ਉਸ ਤੋਂ ਬਾਅਦ ਗੁਲਾਮ ਵੰਸ਼ ਇੱਥੇ ਰਾਜ ਕਰਦਾ ਹੈ ਜਿਵੇਂ ਪਹਿਲਾ ਸ਼ਾਸਕ ਕੁਤਬਦੀਨ ਐਬਕ ਹੋਇਆ ਫਿਰ ਕਾਫੀ ਜਿਹੜੇ ਵੰਸ਼ ਉਸ ਤੋਂ ਬਾਅਦ ਰਾਜ ਕਰਨ ਆਉਂਦੇ ਆ ਤੁਗਲਕ ਵੀ ਆਉਂਦੇ ਆ ਮੁਗਲ ਵੀ ਆਉਂਦੇ ਆ ਲੋਧੀ ਵੀ ਆਉਂਦੇ ਆ ਬਹੁਤ سارے ਆਉਂਦੇ ਆ 609 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਦੇ ਰਾਜ ਦਾ ਝੰਡਾ ਕੱਢਿਆ ਸੀ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਸੀ ਨਹੀਂ ਤਾਂ ਸਾਰੇ ਵਿਦੇਸ਼ੀ ਹਮਲਾਵਰ ਆਏ ਆ ਤੇ ਵਿਦੇਸ਼ੀਆਂ ਨੇ ਆ ਕੇ ਰਾਜ ਕੀਤਾ 609 ਸਾਲ ਬਣਦੇ ਆ 1192 ਤੋਂ ਲੈ ਕੇ 1801 ਤੱਕ ਮੈਂ ਬਹੁਤ ਜਿਹੜਾ ਇਤਿਹਾਸ ਵੈਸੇ ਤਾਂ ਆਪਾਂ ਨੂੰ ਜਾਣਨਾ ਪਊਗਾ ਵੀ ਕਿਹੜੇ ਕਿਹੜੇ ਜਿਹੜੇ ਰਾਜ ਇੱਥੇ ਹੋਏ ਆ ਕਿੰਨਾ ਕਿੰਨਾਂ ਨੇ ਆ ਕੇ ਰਾਜ ਕੀਤਾ ਬਾਹਰਲੇ ਕਿਵੇਂ ਇੱਥੇ ਪਹੁੰਚੇ ਕੀ ਕੁਛ ਕੀਤਾ ਪਰ ਮੈਂ ਗੱਲ ਸ਼ੁਰੂ ਕਰਦੀ ਆ ਨਾਦਰਸ਼ਾ ਤੁਰਾਨੀ ਤੋਂ ਨਾਦਰਸ਼ਾ ইরਾਨੀ ਤੋਂ ਮਾਫ ਕਰਨਾ ਨਾਦਰਸ਼ਾ ইরਾਨੀ ਨੇ ਆਪ ਰਾਜ ਨਹੀਂ ਕੀਤਾ ਪਰ ਉਹਨੇ 1739 ਦੇ ਵਿੱਚ ਦਿੱਲੀ ਤੇ ਹਮਲਾ ਕੀਤਾ ਰਾਜ ਮੁਗਲਾਂ ਦਾ ਹੀ ਸੀ ਪਰ ਉਹਦੇ ਕਹਿਣ ਦੇ ਅਧੀਨ ਹੋ ਰਿਹਾ ਸੀ ਦੋ ਦਿਨ ਦੇ ਵਿੱਚ 1.5 ਲੱਖ ਬੰਦਾ ਉਹਨੇ ਮਾਰਤਾ ਦਿੱਲੀ ਦੇ ਵਿੱਚ ਇਸ ਕਤਲੋਗਾਰਤ ਨੂੰ ਬੰਦ ਕਰਨ ਵਾਸਤੇ ਮੁਹੰਮਦ ਸ਼ਾਹ ਜਿਹੜਾ ਉਦੋਂ ਦਾ ਮੁਗਲ ਸ਼ਾਸਕ ਹੋਇਆ ਉਹਨੇ ਆਪਣੀ ਧੀ ਦਿੱਤੀ ਦੇ ਨਾਲ 25 ਕਰੋੜ ਰੁਪਈਆ ਦਿੱਤਾ ਕਿ ਇਸ ਚੀਜ਼ ਨੂੰ ਬੰਦ ਕਰ। ਵਾਪਸ ਜਾਂਦਾ ਹੈ 1739 ਦੇ ਵਿੱਚ ਤਖਤ ਤੇ ਤਾਊਸ ਨਾਲ ਲੈ ਕੇ ਜਾਂਦਾ ਹੈ। ਜਿਹਦੇ ਵਿੱਚ ਕੋਹੀਨੂਰ ਹੀਰਾ ਚੜਿਆ ਹੋਇਆ ਸੀ। ਸੋ ਇਸ ਕਰਕੇ ਮੈਂ ਦੱਸਣ ਲੱਗੀ ਹਾਂ। ਸੋ ਵਾਪਸ ਚਲਾ ਜਾਂਦਾ ਅਫਗਾਨਿਸਤਾਨ ਤੇ ਈਰਾਨ ਦੇ ਉੱਤੇ ਉਹਦਾ ਰਾਜ ਸੀਗਾ ਉਹਦਾ ਕਤਲ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਹਦਾ ਅਹਿਮਦ ਸ਼ਾਹ ਅਬਦਾਲੀ ਉਹੋ ਤਖਤ ਦੇ ਉੱਤੇ ਬੈਠਦਾ 1748 ਤੋਂ ਲੈ ਕੇ 1768 ਤੱਕ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਨਕਸ਼ੇ 'ਚ ਦੰਗਰੀ ਰੱਖਿਆ 8 ਹਮਲੇ ਕੀਤੇ ਕੁੱਲ ਤੇ ਦੋ ਕਹਾਵਤਾਂ ਮਸ਼ਹੂਰ ਹੁੰਦੀਆਂ ਸੀ ਪਹਿਲੀ ਸੀ ਵੀ ਖਾਦਾ ਪੀਤਾ ਲਾਹੀ ਦਾ ਬਾਕੀ ਅਹਿਮਦ ਸ਼ਾਹ ਦਾ ਵੀ ਅਹਿਮਦ ਸ਼ਾਹ ਨੇ ਔਣਾ ਸਾਰਾ ਲੈ ਜਾਣਾ ਸਭ ਕੁਝ ਲੁੱਟ ਕੇ ਲੈ ਜਾਂਦਾ ਸੀ ਧੀਆਂ ਪੈਣਾਂ ਨੂੰ ਝੁੱਕ ਕੇ ਲੈ ਜਾਂਦਾ ਸੀ ਗਜ਼ਨੀ ਤੇ ਬਸ਼ਰੇ ਦੇ ਬਾਜ਼ਾਰਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਸੀ ਤੇ ਦੂਜੀ ਕਹਾਵਤ ਉਥੋਂ ਸਿੰਘਾਂ ਦੀ ਔਕਾਤ ਦਾ ਪਤਾ ਚੱਲੂਗਾ ਕਹਿੰਦੇ ਮੋੜੀ ਬਾਬਾ ਕੱਛ ਵਾਲਿਆ ਸਾਡੀ ਰਨ ਬਸ਼ਰੇ ਨੂੰ ਗਈ ਜੇ ਕਿਸੇ ਚੁਕਾਤ ਹੈ ਜੇ ਕੋਈ ਉਹਨਾਂ ਨੂੰ ਰੋਕ ਸਕਦਾ ਹੈ ਤਾਂ ਕਛਹਿਰੇ ਵਾਲੇ ਬਾਬੇ ਰੋਕ ਸਕਦੇ ਆ ਇਹ ਸਿੱਖਾਂ ਤੋਂ ਉਮੀਦ ਕੀਤੀ ਜਾਂਦੀ ਸੀ ਕਹਾਵਤ ਪ੍ਰਚਲਿਤ ਸੀ ਵੀ ਜੇ ਕੋਈ ਅਫਦਾਲੀ ਨੂੰ ਰੋਕ ਸਕਦਾ ਤਾਂ ਸਿੱਖ ਰੋਕ ਸਕਦੇ ਆ ਸਿੱਖ ਮਿਸਲਾਨੀ ਬੜਾ ਉਹਦੇ ਨਾਲ ਆਡਾ ਲਾਇਆ ਉਹਨੂੰ ਰੋਕਿਆ ਸਿੱਖਾਂ ਤੋਂ ਇਲਾਵਾ ਮਰਾਠਿਆਂ ਦੀ ਵੀ ਮਰਾਠਿਆਂ ਨੇ ਵੀ ਸਿਰ ਚੱਕਿਆ ਸੀ 1761 ਦੇ ਵਿੱਚ ਮਰਾਖਿਆਂ ਦੇ ਨਾਲ ਲੜਾਈ ਹੋਈ ਤੇ ਉਹ ਹਾਰ ਜਾਂਦੇ ਐ ਅਫਦਾਲੀ ਤੋਂ 1762 ਦੇ ਵਿੱਚ ਉਹ ਆਉਂਦਾ ਮਲੇਰ ਕੋਟਲੇ ਕੋਪਰਹੀੜੇ ਦੇ ਕੋਲੇ 30 ਹਜ਼ਾਰ ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ ਜਿਦੇ ਵਿੱਚ ਬਾਬੇ ਬਜ਼ੁਰਗ ਬੀਬੀਆਂ ਬੱਚੇ ਸਾਰੇ ਸੀ ਉਹਨੂੰ ਲੱਗਦਾ ਵੀ ਹੁਣ ਚੜੀਆਂ ਸਿੱਖ ਮਿਸਲਾਂ ਨਹੀਂ ਆ ਜਿਹੜੇ ਸਿੱਖ ਧੜਵੀ ਲੜਾਕੇ ਐ ਉਹ ਉਹਦੇ ਨਾਲ ਆੜਾ ਨਹੀਂ ਲਾਉਣਗੇ ਹੁਣ ਨਹੀਂ ਕੋਈ ਉੱਠਦਾ 1764 ਦੇ ਵਿੱਚ ਫੇਰ ਆ ਜਾਂਦਾ 1764 ਦੇ ਵਿੱਚ ਸ਼ੁਕਰ ਚੱਕੀਆਂ ਮਿਸਲ ਦੇ ਬਾਬਾ ਚੜਤ ਸਿੰਘ ਫਿਰ ਉਹਨੂੰ ਦਰਿਆ ਪਾਰ ਕਰਵਾ ਕੇ ਆਉਂਦੇ ਆ ਤੇ ਭੱਜਦਾ ਹੋਇਆ ਪਤਾ ਕੀ ਕਹਿੰਦਾ ਕਹਿੰਦਾ ਇਹ ਨਾ ਸੋਚਿਓ ਵੀ ਅਫਦਾਲੀ ਭੱਜ ਗਿਆ ਜੇ ਮੇਰੇ ਮੈਂ ਮਰ ਵੀ ਗਿਆ ਤਾਂ ਮੇਰੇ ਪੋਤੇ ਆਉਣਗੇ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ ਤੇ ਬਾਬਾ ਚੜ੍ਹਤ ਸਿੰਘ ਨੇ ਪਤਾ ਕੀ ਜਵਾਬ ਦਿੱਤਾ ਸੀ ਕਹਿੰਦੇ ਜੇ ਤੇਰੇ ਪੋਤੇ ਆਉਣਗੇ ਤਾਂ ਫਿਰ ਮੇਰੇ ਪੋਤਿਆਂ ਨੇ ਕਿਹੜਾ ਚੂੜੀਆਂ ਪਾਈਆਂ ਨੇ ਉਹੀ ਗੱਲ 1798 ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਦੇ ਪੁੱਤਰੇ ਬੁੱਧ ਸਿੰਘ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਅਸੀਂ ਜਾਣਦੇ ਹਾਂ ਉਹਨਾਂ ਨੇ ਲਾਹੌਰ ਦੇ ਵਿੱਚ ਜ਼ਮਾਨਸ਼ਾ ਦੁਰਾਨੀ ਯਾਨੀ ਕਿ ਅਬਦਾਲੀ ਦੇ ਪੁੱਤਰੇ ਨੂੰ ਘੇਰਿਆ ਸੀ ਸੋ ਜਿੰਨਾ ਜ਼ੁਲਮ ਅਹਿਮਦ ਸ਼ਾਹ ਔਦਾਲੀ ਨੇ ਕੀਤਾ ਜਿੰਨੇ ਵੀ ਧਾੜ ਵੀ ਹੋਰ ਗੱਲ ਦੱਸਦੇ ਜਿੰਨੇ ਵੀ ਧਾੜ ਵੀ ਆਏ ਆ ਦਰਾ ਖੈਬਰ ਤੇ ਥਰੂ ਆਏ ਆ ਤੇ ਇੱਕ ਬੰਦਾ ਜਿਹਨੇ ਬੰਨ ਲਾਇਆ ਖੈਬਰ ਦਰੇ ਨੂੰ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਰਾਜ ਦਾ ਸੂਰਜ ਕੁਝ ਸਮੇਂ ਲਈ ਅਸਤ ਹੋਇਆ ਮੰਨ ਸਕਦੇ ਆ ਪਰ ਸਿੱਖਾਂ ਦੇ ਵਿੱਚ ਰਾਜ ਕਰਨ ਦੀ ਇੱਛਾ ਨਹੀਂ ਗਈ ਇਹ ਡੁੱਬਿਆ ਸੂਰਜ ਚੜ੍ਹੇਗਾ ਤੈਨੂੰ ਇੰਨੀ ਆਵਾਜ਼ਾਂ ਮਾਰਨੀ ਆ ਤੂੰ ਆਏਗਾ ਤੂੰ ਲੜੇਗਾ ਫਿਰ ਖਾਲਸ ਝੰਡੇ ਝੂਲਣੇ ਵੈਰੀ ਜ਼ਾਲਮ ਚੜ੍ਹੇਗਾ ਸ਼ੇਰੇ ਪੰਜਾਬ ਰਣਜੀਤ ਸਿੰਘ ਤੂੰ ਆਏਗਾ ਤੂੰ ਲੜੇਗਾ